ਸਮਾਂ ਬਹੁਤ ਥੋੜ੍ਹਾ ਸੀ, ਇਸ ਲਈ ਮੁਆਫੀ ਦੇ ਹੱਕਦਾਰ ਹਾਂ। ਅਗਲੀ ਵਾਰ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਸਮਾਂ ਦਿੱਤਾ ਜਾਵੇ। ਸੋ ਕੋਟ ਕੋਟ ਧੰਨਵਾਦ ਇਹਨਾਂ ਦਾ। ਹੁਣ ਆਪ ਜੀ ਨੂੰ ਸਾਡੇ ਹੈੱਡ ਗ੍ਰੰਥੀ ਸਾਹਿਬ ਸਰਵਨ ਸਿੰਘ ਜੀ 15 ਮਿੰਟਾਂ ਵਾਸਤੇ ਕਥਾ ਰਾਹੀਂ, ਗੁਰਬਾਣੀ ਰਾਹੀਂ ਉਹਨਾਂ ਸ਼ਹੀਦਾਂ ਬਾਰੇ ਚਾਨਣਾ ਪਾਉਣਗੇ ਜਿਨ੍ਹਾਂ ਨੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਦੇਸ਼ ਤੇ ਕੌਮ ਦੀ ਖਾਤਰ। ਸੋ ਬੇਨਤੀ ਹੈ ਭਾਈ ਸਾਹਿਬ ਭਾਈ ਸਰਵਣ ਸਿੰਘ ਜੀ 15 ਮਿੰਟ ਵਾਸਤੇ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਉ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਸ਼ਾਹੋ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹੋ। ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਚਵਰ ਤਖਤ ਸਿੰਘਾਸਣ ਦੇ ਮਾਲਿਕ, ਦਸਾਂ ਪਾਤਸ਼ਾਹੀਆਂ ਜੀ ਦੀ ਆਤਮਿਕ ਜਾਗਦੀ ਜੋਤ, ਜੁਗੋ ਜੋਗੇ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਚਰਨਾਂ ਨਾਲ ਜੁੜ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਭਲੀ ਭਾਂਤ ਜਾਣੂ ਹੀ ਹੋ ਕਿ ਜਿਨ੍ਹਾਂ ਸੂਰਮਿਆਂ ਨੇ, ਯੋਧਿਆਂ ਨੇ ਧਰਮ ਦੀ ਖਾਤਰ, ਗੁਰੂ ਦੀ ਖਾਤਰ, ਗੁਰੂ ਘਰ ਦੀ ਪਵਿੱਤਰਤਾ ਦੀ ਖਾਤਰ ਆਪਣੀ ਜਾਨ ਕੁਰਬਾਨ ਕਰ ਦਿੱਤੀ, ਆਪਣੇ ਬਹੁਮੁੱਲੇ ਜੀਵਨ ਨੂੰ ਗੁਰੂ ਤੋਂ ਘੋਲ ਘੁਮਾਇਆ, ਉਹਨਾਂ ਮਹਾਨ ਯੋਧਿਆਂ ਨੂੰ ਯਾਦ ਕਰਦਿਆਂ ਹੋਇਆਂ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਗੁਰਮੁਖ ਪਿਆਰਿਆਂ, ਭੈਣਾਂ ਭਰਾਵਾਂ ਅਤੇ ਸ਼ਹੀਦਾਂ ਦੇ ਪਰਿਵਾਰਾਂ ਦੇ ਸਹਿਯੋਗ ਨਾਲ, ਆਪ ਸਭ ਸੰਗਤਾਂ, ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਸਮਾਗਮ ਚੱਲਦੇ ਨੇ। 26 ਜਨਵਰੀ ਤੋਂ ਲੈ ਕਰਕੇ ਅਖੰਡ ਪਾਠ ਸਾਹਿਬ ਦੀ ਲੜੀ ਲਗਾਤਾਰ ਦੋ ਦੋ ਅਖੰਡ ਪਾਠ ਸਾਹਿਬ ਚੱਲ ਰਹੇ ਹਨ, ਜਿਹੜੇ ਕਿ 3 ਮਾਰਚ ਤੱਕ, 6 ਮਾਰਚ ਤੱਕ ਅੱਗੇ ਚੱਲਣੇ ਹਨ। ਰਹਿੰਦੇ ਪਾਠ ਜੋ 24 ਤਰੀਕ ਤੋਂ ਦੁਬਾਰਾ ਸ਼ੁਰੂ ਹੋਣ ਜਾ ਰਹੇ ਹਨ। ਸੋ ਇਹ ਸਾਰੀ ਆਸਥਾ, ਸ਼ਰਧਾ, ਭਾਵਨਾ ਉਹਨਾਂ ਸੂਰਮਿਆਂ ਦੇ ਪ੍ਰਤੀ, ਉਹਨਾਂ ਸ਼ਹੀਦਾਂ ਦੇ ਪ੍ਰਤੀ ਜਿਨ੍ਹਾਂ ਨੇ ਕੁਰਬਾਨ ਹੋ ਕਰਕੇ ਗੁਰੂ ਘਰ ਨੂੰ ਆਜ਼ਾਦ ਕਰਵਾਇਆ, ਜਿਨ੍ਹਾਂ ਨੇ ਸਾਡੇ ਜੀਵਨ ਦੇ ਕਾਰਜ ਸਵਾਰੇ, ਜਿਨ੍ਹਾਂ ਜਿਨ੍ਹਾਂ ਨੇ ਵੀ ਸ਼ਹੀਦਾਂ ਨੂੰ ਯਾਦ ਕੀਤਾ, ਅੰਦਰੋਂ ਅਰਾਧਿਆ, ਅਰਦਾਸਾਂ ਕੀਤੀਆਂ, ਸ਼ਹੀਦਾਂ ਸਿੰਘਾਂ ਨੇ ਉਹਨਾਂ ਦੀ ਆਸਥਾ ਨੂੰ ਵਿਰਥੀ ਨਹੀਂ ਜਾਣ ਦਿੱਤਾ। ਹੱਥਾਂ ਤੇ ਸਰ੍ਹੋਂ ਜਮਾਉਣ ਵਾਲੀ ਗੱਲ ਕੀਤੀ, ਕਿਉਂਕਿ ਦਾਸ ਨੂੰ ਵੀ ਇੱਥੇ 2-3 ਸਾਲ ਹੋ ਗਏ ਹਨ ਤੇ ਅਰਦਾਸਾਂ ਕਰਦਿਆਂ ਪਤਾ ਲੱਗ ਹੀ ਜਾਂਦਾ। ਜਦੋਂ ਇੱਕ ਵਾਰ ਨਵੇਂ ਨਵੇਂ ਆਏ ਸੀ ਤਾਂ ਕੋਟਲੀ ਪਿੰਡ ਆਪਣੇ ਤੋਂ ਬਹੁਤਾ ਦੂਰ ਨਹੀਂ, ਧੁਦਿਆਲ ਦੇ ਨੇੜੇ ਇੱਕ ਗੁਰਮੁਖ ਪਿਆਰਾ ਆਇਆ। ਹਾਲਾਂਕਿ ਉਹ ਗੁਰਸਿੱਖ ਵੀ ਨਹੀਂ ਸੀ ਇੰਨਾ, ਪਰ ਸ਼ਰਧਾ ਸੀ ਅੰਦਰ, ਗੱਲ ਸ਼ਰਧਾ ਤੇ ਭਾਵਨਾ ਦੀ ਹੈ। ਕਹਿਣ ਲੱਗਾ ਜੀ ਰੁਮਾਲਾ ਸਾਹਿਬ ਲੈ ਕੇ ਆਇਆ, ਮਠਿਆਈ ਦਾ ਪ੍ਰਸ਼ਾਦ ਲੈ ਕੇ ਆਇਆ ਤੇ ਅਰਦਾਸ ਕਰਨੀ ਸ਼ੁਕਰਾਨੇ ਦੀ, ਧੰਨਵਾਦ ਦੀ। ਮੈਂ ਕਿਹਾ ਜੀ ਠੀਕ ਹੈ, ਕੀ ਸ਼ੁਕਰਾਨਾ ਕਰਨਾ? ਕਹਿੰਦਾ ਕੁਝ ਦਿਨ ਪਹਿਲਾਂ ਮੈਂ ਐਸੇ ਸੜਕ ਤੋਂ ਲੰਘਿਆ ਸੀ ਤੇ ਮੇਰੇ ਨਾਲ ਮੇਰੀ ਘਰ ਵਾਲੀ ਸੀ ਤੇ ਡਾਕਟਰਾਂ ਨੇ ਇਨਕਾਰ ਕਰ ਦਿੱਤਾ ਸੀ ਵੀ ਜਾਂ ਤੇ ਬੱਚੇ ਨੂੰ ਬਚਾ ਲਓ ਤੇ ਜਾਂ ਬੱਚੇ ਦੀ ਮਾਂ ਨੂੰ ਬਚਾ ਲਓ। ਕਹਿੰਦਾ ਮੇਰੇ ਵਾਸਤੇ ਜਿਹੜੀ ਦੁਨੀਆ ਸੀ ਉਹ ਬਹੁਤ ਦੁੱਖ ਭਰੀ ਹੋ ਗਈ, ਕਿਉਂਕਿ ਮਾਂ ਤੋਂ ਬਿਨਾਂ ਬੱਚਾ ਨਹੀਂ ਪਲ ਸਕਦਾ ਤੇ ਬੱਚਾ ਨਾ ਬਚੇ ਤੇ ਮਾਤਾ ਦਾ ਵੀ ਬੁਰਾ ਹਾਲ ਹੁੰਦਾ, ਘਰ ਵਿੱਚ ਖੁਸ਼ੀਆਂ ਆਉਣ ਤੋਂ ਪਹਿਲਾਂ ਹੀ ਖਰਾਬ ਹੋ ਜਾਂਦਾ ਸਾਰਾ ਮਾਹੌਲ। ਸੋ ਕਹਿੰਦਾ ਵੀ ਮੈਨੂੰ ਹੋਰ ਤੇ ਕੋਈ ਸੁਝਿਆ ਨਾ, ਜਦੋਂ ਮੈਂ ਸੜਕ ਦੇ ਉੱਪਰ ਚੜ੍ਹਿਆ, ਕੋਟਲੀ ਤੋਂ ਧੁਦਿਆਲ ਤੋਂ ਆਉਂਦਿਆਂ ਹੋਇਆਂ ਤੇ ਆਦਮਪੁਰ ਨੂੰ ਮੋੜ ਕੱਟਿਆ, ਸੜਕ ਤੇ ਜਾਂਦਿਆਂ ਜਾਂਦਿਆਂ ਗੱਡੀ ਵਿੱਚੋਂ ਅਰਦਾਸ ਕੀਤੀ ਕਿ ਹੇ ਸ਼ਹੀਦੋ ਸਿੰਘੋ, ਕਿਰਪਾ ਕਰੋ, ਮੈਂ ਤੁਹਾਡੇ ਚਰਨਾਂ ਵਿੱਚ ਆ ਕੇ ਨਤਮਸਤਕ ਹੋਵਾਂਗਾ, ਰੁਮਾਲਾ ਸਾਹਿਬ ਲੈ ਕੇ ਆਵਾਂ, ਮੱਥਾ ਟੇਕੂੰਗਾ, ਮੇਰੇ ਤੇ ਕਿਰਪਾ ਕਰੋ, ਮੇਰੇ ਪਰਿਵਾਰ ਨੂੰ ਬਚਾਓ, ਮੇਰਾ ਪਰਿਵਾਰ ਬਚ ਜਾਏ, ਮੇਰਾ ਬੱਚਾ, ਮੇਰੀ ਘਰ ਵਾਲੀ ਬਚ ਜਾਏ। ਬਹੁਤ ਕ੍ਰਿਟੀਕਲ ਅਵਸਥਾ ਸੀ ਉਸ ਵੇਲੇ, ਕਿਉਂਕਿ ਹੋਰ ਬਿਮਾਰੀਆਂ ਵੀ ਨਾਲ ਸਨ। ਪਰ ਕਹਿੰਦਾ ਵੀ ਜਦੋਂ ਮੈਂ ਅਰਦਾਸ ਕੀਤੀ ਤੇ ਸ਼ਾਮਾਂ ਨੂੰ ਹੀ ਖੁਸ਼ਖਬਰੀ ਮਿਲ ਗਈ ਕਿ ਬੱਚਾ ਤੇ ਬੱਚੇ ਦੀ ਮਾਤਾ ਦੋਨੇ ਹੀ ਠੀਕ ਹਨ, ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ। ਕਹਿੰਦਾ ਵੀ ਮੈਂ ਪਹਿਲੀ ਵਾਰ ਜ਼ਿੰਦਗੀ 'ਚ ਇਹ ਅਰਦਾਸ ਕਰਕੇ ਤੇ ਪ੍ਰਤੱਖ ਦੇਖੀ ਵੀ ਇੱਥੇ ਕੀਤੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਸ਼ੁਕਰਾਨਾ ਕਰਨ ਵਾਸਤੇ ਆਇਆ। ਐਸੀਆਂ ਅਰਦਾਸਾਂ ਪਤਾ ਨਹੀਂ ਕਿੰਨੀਆਂ ਕੁ ਰੋਜ਼ਾਨਾ ਹੁੰਦੀਆਂ ਨੇ। ਜਦੋਂ ਕੋਈ ਕਿਸੇ ਦਾ ਕੰਮ ਨਹੀਂ ਸੌਰਦਾ ਤੇ ਆਪਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਸ਼ਰਧਾ ਦੇ ਨਾਲ, ਭਾਵਨਾ ਨਾਲ। ਇੱਥੇ ਜਿਹੜਾ ਆਉਂਦਾ, ਇੱਥੇ ਅੜੇ ਸੋ ਝੜੇ ਵਾਲੀ ਗੱਲ ਹੈ। ਜਿਹੜਾ ਇੱਥੇ ਅੜਦਾ ਉਹ ਝੜ ਜਾਂਦਾ ਤੇ ਜਿਹੜਾ ਇੱਥੇ ਨਿਉ ਜਾਂਦਾ ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਤਰ ਜਾਂਦਾ। ਸੋ ਇਹ ਮੇਨ ਗੱਲ ਹੈ। ਤੇ ਸਤਿਗੁਰੂ ਮਹਾਰਾਜ ਸਾਨੂੰ ਗੁਰਬਾਣੀ 'ਚ ਵੀ ਇਹ ਗੱਲ ਕਹਿੰਦੇ ਨੇ ਕਿ ਧਾਰ ਤਰਾਜੂ ਤੋਲੀਐ ਨਿਵੈ ਸੋ ਗੌਰਾ ਹੋਏ। ਤੱਕੜੀ ਦਾ ਨੀਵਾਂ ਛਾਪਾ ਹਮੇਸ਼ਾ ਹੀ ਭਾਰਾ ਗਿਣਿਆ ਜਾਂਦਾ। ਇਸ ਕਰਕੇ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਨਿਉ ਕੇ ਰਹਿਣਾ, ਨਿਮਰਤਾ ਵਿੱਚ ਰਹਿਣਾ, ਸ਼ਰਧਾ ਭਾਵਨਾ ਬਣਾਈ ਰੱਖਣੀ, ਇਹ ਬਹੁਤ ਲਾਜ਼ਮੀ ਹੈ। ਇਸ ਕਰਕੇ ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਨੇ, ਅਸੀਂ ਇਹ ਸਮਾਗਮ ਕਰਾਉਂਦੇ ਹਾਂ ਮਹਾਰਾਜ ਦੀ ਕਿਰਪਾ ਦੇ ਨਾਲ। ਆਓ ਕੁਝ ਸਮਾਂ ਬਚਿਆ, ਗੁਰੂ ਚਰਨਾਂ ਵਿੱਚ ਲੇਖੇ ਵਿੱਚ ਲਾਈਏ। ਸਭ ਤੋਂ ਪਹਿਲਾਂ ਆਪ ਜੀ ਨੇ ਰਸਨਾ ਨੂੰ ਪਵਿੱਤਰ ਕਰਦੇ ਹੋਇਆਂ ਗੁਰੂ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦਾ ਨਾਅਰਾ ਬੁਲੰਦ ਕਰਨਾ ਹੈ ਤੇ ਸਾਥ ਦੇ ਕਰਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਨੇ ਗੁਰਬਾਣੀ ਵਿੱਚ ਸਾਨੂੰ ਜਿਹੜੇ ਜਿਹੜੇ ਸੰਕਲਪ ਬਖਸ਼ੇ ਨੇ, ਜਿੱਥੇ ਆਪਾਂ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ ਦੀ ਗੱਲ ਕਰਦੇ ਹਾਂ, ਉਥੇ ਗੁਰੂ ਸਾਹਿਬ ਜੀ ਨੇ ਸਾਨੂੰ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੋ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ ਦਾ ਸੰਕਲਪ ਵੀ ਬਖਸ਼ਿਆ। ਮਹਾਰਾਜ ਕਹਿੰਦੇ ਪਹਿਲਾਂ ਮਰਨ ਕਬੂਲ ਕਰਨਾ ਪੈਣਾ, ਜੀਵਨ ਦੀ ਆਸ ਛੱਡਣੀ ਪੈਣੀ ਹੈ। ਜੇ ਮਰਨ ਕਬੂਲ ਕਰ ਲਿਆ ਤੇ ਜਿਉਂਦਾ ਵੀ ਤਾਂ ਹੀ ਰਹੇਗਾ। ਤੇ ਉਸ ਤੋਂ ਉਪਰੰਤ ਵੀ ਹੰਕਾਰ ਨਹੀਂ ਕਰਨਾ ਕਿ ਮੈਂ ਦੇਸ਼ ਵਾਸਤੇ ਆਪਣੀ ਜਾਨ ਦਿੱਤੀ ਜਾਂ ਮੰਦਰ ਆਹ ਕੀਤਾ ਜਾਂ ਮੈਂ ਉਹ ਕੀਤਾ। ਮਹਾਰਾਜ ਕਹਿੰਦੇ ਹੋ ਹੋ ਸਭਨਾ ਕੀ ਰੇਣੁਕਾ, ਸਾਰਿਆਂ ਦੇ ਚਰਨਾਂ ਦੀ ਧੂੜ ਬਣਨਾ, ਨਿਮਰਤਾ ਵਿੱਚ ਰਹਿਣਾ, ਨਿਮਰਤਾ ਦੇ ਵਿੱਚ। ਤੇ ਇਹ ਗੱਲ ਕਹਿਣੀ ਕਿ ਸਤਿਗੁਰੂ ਜੀ ਸੇਵਾ ਤੁਸੀਂ ਕਰਵਾ ਰਹੇ ਹੋ, ਤੁਸੀਂ ਕੀਤੀ ਹੈ, ਤੁਸੀਂ ਕਰਨੀ ਹੈ, ਕਿਉਂਕਿ ਸਭ ਕੁਛ ਆਪੇ ਆਪ ਹੀ ਹੈ। ਗੁਰਬਾਣੀ ਪੜ੍ਹੀਏ ਤਾਂ ਮਹਾਰਾਜ ਕਹਿੰਦੇ ਆਪੇ ਧਰਤੀ ਆਪੇ ਰਾਹਕ ਆਪ ਜਮਾਏ ਪਿਸਾਵੇ। ਧਰਤੀ ਵੀ ਉਹੀ ਹੈ, ਧਰਤੀ ਵਿੱਚ ਬੀਜ ਪਾਉਣ ਵਾਲਾ ਵੀ ਉਹ ਹੈ, ਬੀਜ ਵੀ ਉਹ ਆਪ ਹੀ ਹੈ, ਤੇ ਬੀਜ ਉਗਦਾ ਉਹਦੀ ਕਿਰਪਾ ਨਾਲ, ਉਹਦੇ ਵਿੱਚ ਹੀ ਉਹਦੀ ਅੰਸ਼ ਹੁੰਦੀ। ਤੇ ਮਹਾਰਾਜ ਕਹਿੰਦੇ ਪੀਸਣ ਵਾਲਾ ਵੀ ਉਹ ਹੈ। ਆਪੇ ਭਾਂਡੇ ਦੇ ਪਰੋਸੇ, ਆਪੇ ਚੁਲੀ ਭਰਾਵੇ। ਮਹਾਰਾਜ ਕਹਿੰਦੇ ਨੇ ਭਾਂਡੇ ਵੀ ਦੇਣ ਵਾਲਾ ਉਹ ਹੈ, ਆਪੇ ਹੀ ਬਹਿ ਖਾਵੇ, ਖਾਣ ਵਾਲਾ ਵੀ ਉਹ ਹੈ, ਆਪੇ ਜਲ ਆਪੇ ਦੇ ਛਿੰਗਾ ਆਪੇ ਚੁਲੀ ਭਰਾਵੇ, ਵਰਤਾਉਣ ਵਾਲਾ ਵੀ ਉਹ, ਖਾਣ ਵਾਲਾ ਵੀ ਉਹ ਹੈ, ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ। ਸੋ ਇਹ ਸਾਰਾ ਕੁਝ ਪਰਮੇਸ਼ਰ ਦੀ ਬਣਤ ਹੈ, ਸਾਰਿਆਂ ਦੇ ਅੰਦਰ ਵਾਹਿਗੁਰੂ ਦੀ ਅੰਸ਼ ਵੰਸ਼ ਹੈ। ਬਸ ਇਹ ਭਾਵਨਾ, ਇਹ ਸ਼ਰਧਾ ਦੇ ਨਾਲ ਆਪਾਂ ਚੱਲਾਂਗੇ, ਨਿਉ ਕੇ ਰਵਾਂਗੇ, ਨਿਮਾਣੇ ਨਿਤਾਣੇ ਰਵਾਂਗੇ, ਦੂਜਿਆਂ ਦੀ ਅਹਿਮੀਅਤ ਨੂੰ ਸਮਝਾਂਗੇ। ਮਾਨਸ ਕੀ ਜਾਤ ਸਭਾ ਏਕੈ ਪਹਿਚਾਣਬੋ ਦੀ ਗੱਲ ਕਰਾਂਗੇ ਤਾਂ ਕਦੇ ਵੀ ਜ਼ਿੰਦਗੀ 'ਚ ਧੋਖਾ ਨਹੀਂ ਖਾਵਾਂਗੇ, ਕਾਮਯਾਬੀਆਂ ਹਮੇਸ਼ਾ ਹੀ ਕਦਮ ਚੁੰਮਣਗੀਆਂ। ਜਦੋਂ ਪੜ੍ਹਦੇ ਹਾਂ ਇਤਿਹਾਸ ਗੁਰੂ ਸਾਹਿਬ ਜੀ ਦਾ, ਤੇ ਜੇ ਉਹਨਾਂ ਨੇ ਪਹਿਲਾਂ ਮਰਨ ਕਬੂਲ ਦੀ ਗੱਲ ਕੀਤੀ, ਜੇ ਗੁਰੂ ਸਾਹਿਬ ਨੇ ਇਹ ਗੱਲ ਕਹੀ ਕਿ ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਗੁਰੂ ਸਾਹਿਬ ਨੇ ਇਹ ਗੱਲ ਕਹੀ ਹੈ ਤਾਂ ਗੁਰੂ ਸਾਹਿਬ ਜੀ ਨੇ ਆਪ ਵੀ ਕੁਰਬਾਨੀ ਦਿੱਤੀ, ਗੁਰੂ ਸਾਹਿਬ ਜੀ ਨੇ ਖੁਦ ਵੀ ਆਪ ਸ਼ਹਾਦਤ ਦਿੱਤੀ। ਪੰਜਵੇਂ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ, ਸੱਚੇ ਪਾਤਸ਼ਾਹ ਜੀ ਨੇ ਆਪ ਵੀ ਸ਼ਹਾਦਤ ਦਿੱਤੀ ਸੀ ਤੇ ਸਾਨੂੰ ਦੱਸਿਆ ਸੀ ਵੀ ਲੋੜ ਪੈਣ ਤੇ ਦੇਸ਼ ਲਈ, ਕੌਮ ਲਈ, ਸੱਚ ਲਈ, ਹੱਕ ਲਈ ਕੁਰਬਾਨ ਹੋਣਾ ਵੀ ਪੈ ਜਾਵੇ ਤਾਂ ਪਿੱਛੇ ਪੈਰ ਨਹੀਂ ਪਰਤਾਉਣਾ। ਇਹ ਗੁਰੂ ਸਾਹਿਬ ਜੀ ਨੇ ਸ਼ਹੀਦੀਆਂ ਦਾ ਮੁੱਢ ਬੰਨਿਆ। ਗੁਰੂ ਸਾਹਿਬ ਤੋਂ ਇਲਾਵਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿੱਥੇ ਸ਼ਹਾਦਤ ਦਿੱਤੀ, ਨੌਵੇਂ ਪਾਤਸ਼ਾਹ ਮਹਾਰਾਜ ਜੀ ਨੇ ਸ਼ਹਾਦਤ ਦਿੱਤੀ, ਉੱਥੇ ਦੋ ਭੱਟ ਵੀ ਸ਼ਹੀਦ ਹੋਏ ਨੇ ਤੇ ਚਾਰ ਸ਼ਹੀਦਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਭੱਟ ਕੀਰਤ ਤੇ ਭੱਟ ਭਿਖਿਆ ਜੀ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀ ਜੰਗਾਂ ਦੇ ਵਿੱਚ ਜੰਗਾਂ ਕਰਦਿਆਂ ਜੂਝਦਿਆਂ ਸ਼ਹੀਦ ਹੋਏ ਸਨ। ਇਸ ਕਰਕੇ ਚਾਰ ਸ਼ਹੀਦਾਂ ਦੀ ਬਾਣੀ ਸਾਡੇ ਕੋਲ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਲਾਇਆ ਹੋਇਆ ਇਹ ਸ਼ਹੀਦੀ ਦਾ ਬੂਟਾ ਅੱਗੇ ਪ੍ਰਫੁੱਲਤ ਹੁੰਦਾ ਹੈ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੋਤਰੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਦੇ ਹਨ। ਸਾਰੀ ਲੁਕਾਈ ਦੀ ਖਾਤਰ, ਹਿੰਦੁਸਤਾਨ ਦੀ ਖਾਤਰ, ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ, ਤਿਲਕ ਅਤੇ ਜੰਜੂ ਦੀ ਖਾਤਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੀ ਕੁਰਬਾਨੀ ਦਿੱਤੀ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਭੈ ਢਾਪੀ ਚਾਦਰ। ਉਹਨਾਂ ਨੂੰ ਕੇਵਲ ਹਿੰਦ ਦੀ ਚਾਦਰ ਨਹੀਂ ਕਿਹਾ ਜਾਂਦਾ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਭਾਵ ਕਿ ਸਾਰੀ ਸ੍ਰਿਸ਼ਟੀ ਦੇ ਹੀ ਉਹ ਦੁੱਖ ਹਰਨ ਵਾਲੇ ਸਨ। ਅੱਜ ਅਸੀਂ ਸ਼ਹੀਦੀ ਪੁਰਬ ਮਨਾ ਰਹੇ ਹਾਂ। ਅੱਜ ਵੱਖੋ ਵੱਖ ਭਗਤਾਂ ਦੇ ਪੁਰਬ ਮਨਾਏ ਜਾਂਦੇ ਨੇ, ਸਾਡੇ ਘਰਾਂ 'ਚ ਸਮਾਗਮ ਹੁੰਦੇ ਨੇ, ਸਾਡੇ ਇਲਾਕਿਆਂ ਦੇ ਵਿੱਚ ਵੱਖੋ ਵੱਖ ਸੰਤਾਂ ਮਹਾਂਪੁਰਸ਼ਾਂ ਦੇ ਡੇਰੇ ਨੇ। ਉਹਨਾਂ ਸਾਰਿਆਂ ਦੇ ਪਿੱਛੇ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਹੈ। ਇਹ ਕਦੇ ਨਹੀਂ ਭੁੱਲਣਾ ਚਾਹੀਦਾ। ਗੁਰੂ ਸਾਹਿਬ ਕੁਰਬਾਨੀ ਨਾ ਦਿੰਦੇ ਤਾਂ ਕੁਝ ਵੀ ਨਾ ਹੁੰਦਾ, ਕੇਵਲ ਇੱਥੇ ਟੱਲ ਖੜਕਦੇ, ਜਿਹੜੇ ਸੀ ਉਹ ਬੰਦ ਹੁੰਦੇ, ਸ਼ੰਖ ਵੱਜਦੇ ਬੰਦ ਹੁੰਦੇ, ਨਮਾਜ਼ਾਂ ਹੀ ਕੇਵਲ ਪੜ੍ਹੀਆਂ ਜਾਂਦੀਆਂ, ਹੋਰ ਇੱਥੇ ਕੁਛ ਨਾ ਹੁੰਦਾ। ਇਸ ਕਰਕੇ ਗੁਰੂ ਤੇਗ ਬਹਾਦਰ ਦੀ ਕੁਰਬਾਨੀ ਦਾ ਸਦਕਾ ਅੱਜ ਅਸੀਂ ਸਿੱਖ ਹਾਂ, ਅੱਜ ਅਸੀਂ ਸਿੰਘ ਹਾਂ, ਅੱਜ ਅਸੀਂ ਗੁਰਪੁਰਬ ਮਨਾ ਰਹੇ, ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ 350 ਸਾਲਾ ਜਿਹੜਾ ਆ ਰਿਹਾ ਹੈ, ਆਪ ਜੀ ਨੇ ਉਸ ਨੂੰ ਵੀ ਸਮਰਪਿਤ ਹੋਣਾ ਹੈ। ਸਾਲ ਗੁਰੂ ਮਹਾਰਾਜ ਜੀ ਦੀ ਸ਼ਤਾਬਦੀ ਜਿਹੜੀ ਆ ਰਹੀ ਹੈ ਸ਼ਹਾਦਤ ਦੀ, ਉਸ ਨੂੰ ਸਮਰਪਿਤ ਹੋ ਕੇ ਗੁਰੂ ਸਾਹਿਬ ਦਾ ਸ਼ੁਕਰ ਕਰਨਾ। ਕਿਉਂਕਿ ਇੱਥੇ ਦੁਨੀਆ ਦੇ ਵਿੱਚ ਅਸੀਂ ਦੇਖਦੇ ਹਾਂ ਆਪਣੇ ਸੱਜਣ ਮਿੱਤਰ, ਰਿਸ਼ਤੇਦਾਰ, ਭੈਣ ਭਰਾ, ਪਤਾ ਉਦੋਂ ਹੀ ਲੱਗਦਾ ਜਦੋਂ ਫੋਨ ਆ ਜਾਂਦਾ ਭਈ ਫਲਾਣੇ ਨੂੰ ਆਹ ਗੱਲ ਹੋ ਗਈ, ਤੇ ਉਸ ਤੋਂ ਬਾਅਦ ਫਿਰ ਸਾਡਾ ਚਾਰਾ ਕੋਈ ਨਹੀਂ ਚੱਲਦਾ। ਇਹ ਗੱਲ ਗੁਰੂ ਸਾਹਿਬ ਨੇ ਗੁਰਬਾਣੀ 'ਚ ਵੀ ਸਾਨੂੰ ਕਹੀ ਹੈ ਕਿ ਜਬ ਆਪਣੀ ਜੋਤ ਖਿੰਚੈ ਤੂੰ ਸੁਆਮੀ, ਤਬ ਕੋਈ ਕਰੋ ਦਿਖਾ ਵਖਾਣੀ। ਹੇ ਪ੍ਰਮਾਤਮਾ, ਤੇਰੀ ਜੋਤ ਹੈ ਅੰਦਰ ਤੇ ਜੀਵ ਦਾਅਵੇ ਕਰਦਾ ਹੈ, ਗਿਲੇ ਕਰਦਾ ਹੈ, ਵੈਰ ਕਰਦਾ ਹੈ, ਵਿਰੋਧ ਕਰਦਾ ਹੈ, ਪਰ ਜਦੋਂ ਤੁਸੀਂ ਆਪਣੀ ਜੋਤ ਖਿੱਚ ਲੈਂਦੇ ਹੋ ਫਿਰ ਕੋਈ ਕੁਛ ਕਰਕੇ ਦੱਸੇ। ਭਾਵ ਕਿ ਉਹਦੀ ਜੋਤ ਅੰਦਰ ਹੈ ਤੇ ਉਸ ਦੀ ਜੋਤ ਨੂੰ ਸਮਝੀਏ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਹਰੇਕ ਸਾਸ ਦੇ ਨਾਲ ਕਰੀਏ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਕੁਰਬਾਨੀ, ਉਹਨਾਂ ਸ਼ਹਾਦਤਾਂ ਨੇ ਅੱਗੇ ਸਿਲਸਿਲਾ ਜਾਰੀ ਰੱਖਿਆ। ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ, ਲੱਖਾਂ ਹਜ਼ਾਰਾਂ ਸਿੰਘਾਂ ਸਿੰਘਣੀਆਂ ਦੀਆਂ ਕੁਰਬਾਨੀਆਂ, ਦੋ ਦੋ ਘੱਲੂਘਾਰੇ ਆਪਾਂ ਪੜ੍ਹਦੇ ਹਾਂ ਇਤਿਹਾਸ, 84 ਦਾ ਘੱਲੂਘਾਰਾ ਅਸੀਂ ਪੜ੍ਹਦੇ ਹਾਂ, ਜਿਨ੍ਹਾਂ ਨੇ ਵੇਖਿਆ ਹੰਢਾਇਆ ਉਹਨਾਂ ਨੂੰ ਪਤਾ ਹੈ ਕਿੰਨੀਆਂ ਸ਼ਹਾਦਤਾਂ ਹੋਈਆਂ ਨੇ। ਸਿੱਖ ਕੌਮ ਹਮੇਸ਼ਾ ਹੀ ਪ੍ਰਫੁੱਲਤ ਰਹੀ ਹੈ, ਪ੍ਰਫੁੱਲਤ ਰਹੇਗੀ। ਗਿਰਾਵਟਾਂ ਆ ਸਕਦੀਆਂ ਨੇ, ਵੱਡੇ ਸਥਾਨਾਂ ਤੇ ਮਾੜੇ ਬੰਦੇ ਆ ਸਕਦੇ ਨੇ, ਪਰ ਸਥਾਨ ਦੀ ਮਹੱਤਤਾ ਨਹੀਂ ਘਟਦੀ। ਸਥਾਨ ਦੀ ਮਹੱਤਤਾ ਹਮੇਸ਼ਾ ਬਣੀ ਰਹਿੰਦੀ ਹੈ, ਕਦੇ ਨਾ ਕਦੇ ਜਾਗਰਤੀ ਜ਼ਰੂਰ ਆਉਂਦੀ ਹੈ। ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਹੁੰਦੀ ਹੈ, ਕੋਈ ਨਾ ਕੋਈ ਚਿਣਗ ਜ਼ਰੂਰ ਫੁੱਟ ਪੈਂਦੀ ਜਿਹੜੀ ਫੇਰ ਦੁਬਾਰਾ ਵਾਪਸ ਸਾਨੂੰ ਮੋੜ ਕੇ ਧਰਮ ਨਾਲ, ਵਿਰਸੇ ਨਾਲ ਜੋੜਦੀ ਹੈ। ਇਸੇ ਤਰ੍ਹਾਂ ਹੀ ਇਹ ਸਿਲਸਿਲਾ ਜਾਰੀ ਰਹਿੰਦਾ ਹੈ। ਬੰਦਾ ਸਿੰਘ ਬਹਾਦਰ ਨੂੰ ਜਦੋਂ ਗੁਰਦਾਸ ਨੰਗਲ ਦੇ ਘੇਰੇ ਵਿੱਚੋਂ ਭੁੱਖਣ ਭਾਣਿਆਂ ਫੜਿਆ ਗਿਆ ਤੇ ਲਾਹੌਰ ਵਿੱਚ ਲਿਜਾਇਆ ਜਾਂਦਾ ਹੈ, ਇੰਨਾ ਡਰਦਾ ਸੀ ਜਿਹੜਾ ਫਰੁੱਖਸ਼ਰ ਬਾਦਸ਼ਾਹ ਕਿ ਬੰਦਾ ਸਿੰਘ ਬਹਾਦਰ ਦੇ ਚਾਰ ਚੁਫੇਰੇ ਤਿੱਖੇ ਬਰਛਿਆਂ ਵਾਲੇ ਪਹਿਰੇ ਲਾਏ ਸਨ ਤੇ ਪਿੰਜਰੇ ਵਿੱਚ ਉਹਨਾਂ ਨੂੰ ਖੜਾ ਕੀਤਾ ਸੀ ਵੀ ਉਹ ਬਹਿ ਵੀ ਨਾ ਸਕੇ ਤੇ ਹਿੱਲ ਵੀ ਨਾ ਸਕੇ, ਤਾਂ ਕਿ ਉਹ ਡਰਦੇ ਸੀ ਵੀ ਪਤਾ ਨਹੀਂ ਇਹਨੇ ਕਿਹੜਾ ਕਾਲਾ ਇਲਮ ਕਰ ਦੇਣਾ। ਬੰਦਾ ਸਿੰਘ ਬਹਾਦਰ ਕੋਲ ਜਿੱਥੇ ਭਗਤੀ ਸੀ ਉੱਥੇ ਸ਼ਕਤੀ ਵੀ ਬਹੁਤ ਸੀ। ਸਾਰਾ ਇਤਿਹਾਸ ਅਸੀਂ ਪੜ੍ਹਦੇ ਹੀ ਹਾਂ, ਦਸਵੇਂ ਪਾਤਸ਼ਾਹ ਨਾਲ ਜਦੋਂ ਮਿਲਾਪ ਹੋਇਆ। ਸੋ 700 ਗੱਡਾ ਸਿੰਘਾਂ ਦੇ ਭਰ ਕੇ ਜਿਹੜੇ ਸੀ ਉਹ ਦਿੱਲੀ ਲਿਜਾਏ ਗਏ। 100-100 ਸਿੰਘ ਨੂੰ ਰੋਜ਼ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਸ਼ਹੀਦ ਕੀਤਾ ਗਿਆ ਤਾਂ ਕਿ ਮਨ ਡੋਲ ਜਾਏ, ਪਰ ਨਹੀਂ ਡੋਲੇ। ਆਖਰ ਨੂੰ ਵਾਰੀ ਆਉਂਦੀ ਹੈ ਬੰਦਾ ਸਿੰਘ ਬਹਾਦਰ ਦੀ। 4 ਸਾਲ ਦਾ ਪੁੱਤਰ ਅਜੈ ਸਿੰਘ ਜਦੋਂ ਉਹਦਾ ਕਲੇਜਾ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਤੁੰਨਿਆ, ਬੰਦਾ ਸਿੰਘ ਬਹਾਦਰ ਨਹੀਂ ਡੋਲੇ। ਕਹਿੰਦੇ ਕਿ ਪੁੱਛਿਆ ਉੱਥੇ ਖੜਿਆਂ ਨੇ ਕਿ ਤੁਸੀਂ ਤੇ ਅੱਲਾ ਦੇ ਖੁਦਾ ਦੇ ਪਿਆਰੇ ਬੰਦੇ ਲੱਗਦੇ ਹੋ, ਇਹਨਾਂ ਲੜਾਈਆਂ ਝਗੜਿਆਂ 'ਚ ਕਿਉਂ ਪੈ ਗਏ, ਕਿਉਂ ਮਾਰਾਂ ਧਾੜਾਂ ਕੀਤੀਆਂ, ਕਿਉਂ ਇੰਨੀ ਵੱਢ ਟੁੱਕ ਕੀਤੀ, ਤੁਸੀਂ ਤੇ ਅੱਲਾ ਖੁਦਾ ਦੇ ਪਿਆਰੇ ਬੰਦੇ ਹੋ। ਤਾਂ ਬੰਦਾ ਸਿੰਘ ਬਹਾਦਰ ਮੁਸਕਰਾ ਕੇ ਉਸ ਵੇਲੇ ਕਹਿੰਦੇ ਨੇ, ਐ ਅੱਲਾ ਦੇ ਪਿਆਰੇ, ਜੇ ਤੂੰ ਉਸ ਖੁਦਾ ਨੂੰ, ਅੱਲਾ ਨੂੰ ਮੰਨਦਾ ਜਿਹਨੂੰ ਅਸੀਂ ਵਾਹਿਗੁਰੂ ਕਹਿੰਦੇ ਆ, ਜਿਹਨੂੰ ਰੱਬ ਕਹਿੰਦੇ ਆ, ਤਾਂ ਉਹੀ ਸਾਰਿਆਂ ਦੀਆਂ ਡਿਊਟੀਆਂ ਲਾਉਂਦਾ। ਉਹ ਸਮਾਂ ਆਉਂਦਾ ਤੇ ਤੁਹਾਡੇ ਵਰਗਿਆਂ ਨੂੰ ਭੇਜਦਾ ਵੀ ਤੁਸੀਂ ਉਹ ਪੱਧਰ ਕਰਦੇ ਹੋ। ਜਦੋਂ ਤੁਹਾਡੇ ਵਰਗਿਆਂ ਦੀਆਂ ਡਿਊਟੀਆਂ ਪੂਰੀਆਂ ਹੋ ਜਾਂਦੀਆਂ, ਫਿਰ ਉਹ ਮੇਰੇ ਵਰਗੇ ਨੂੰ ਭੇਜਦਾ। ਹੁਣ ਮੇਰੀ ਡਿਊਟੀ ਪੂਰੀ ਹੋ ਗਈ, ਪਰ ਯਾਦ ਰੱਖਿਓ ਇਹ ਡਿਊਟੀਆਂ ਅੱਗੇ ਵੀ ਲੱਗਦੀਆਂ ਰਹਿਣਗੀਆਂ। ਹੁਣ ਤੁਹਾਡਾ ਸਮਾਂ ਹੈ, ਜੋ ਪ੍ਰਮਾਤਮਾ ਤੁਹਾਡੇ ਤੋਂ ਕਰਵਾ ਰਿਹਾ ਤੁਸੀਂ ਕਰੋ, ਮੈਂ ਆਪਣੇ ਧਰਮ ਤੋਂ ਨਹੀਂ ਡੋਲਾਂਗਾ। ਸੋ ਆਖਰ ਨੂੰ ਬੰਦਾ ਸਿੰਘ ਬਹਾਦਰ ਦੇ ਜਿਹੜੇ ਨਹੁੰ ਸੀ ਖਿੱਚ ਲਏ, ਅੱਖਾਂ ਵਿੱਚ ਸਰੀਏ ਜਿਹੜੇ ਸੀ ਉਹ ਪਾਏ ਗਏ, ਬੜਾ ਅਕਹਿ ਤੇ ਸਹਿ ਸਮਾਂ ਸੀ ਉਹ। ਸੋ ਆਖਰ ਨੂੰ ਕਰਦਿਆਂ ਕਰਾਉਂਦਿਆਂ ਸਮਾਂ ਅੱਗੇ ਲੰਘਦਾ ਜਾਂਦਾ ਹੈ। ਫਿਰ ਸਮਾਂ ਆਉਂਦਾ ਭਾਈ ਤਾਰੂ ਸਿੰਘ ਦੇ ਸਮੇਂ ਦਾ, ਜਦੋਂ 1745 ਦੇ ਲਾਗੇ ਛਾਗੇ ਭਾਈ ਤਾਰੂ ਸਿੰਘ ਸਿੰਘਾਂ ਦਾ ਜਿਹੜਾ ਉਹ ਚਹੇਤਾ ਸੀ, ਗਰੀਬ ਗੁਰਬੇ ਨੂੰ ਲੰਗਰ ਛਕਾਉਣ ਵਾਲਾ ਤੇ ਜੰਗਲਾਂ ਦੇ ਵਿੱਚ ਲੰਗਰ ਪਹੁੰਚਾਉਣ ਵਾਲਾ। ਜਦੋਂ ਮੱਸੇ ਰੰਗੜ ਦਾ ਕਾਂਡ ਹੁੰਦਾ ਹੈ, ਸੁੱਖਾ ਸਿੰਘ, ਮਤਾਬ ਸਿੰਘ ਜਿਹੜੇ ਸਿਰ ਵੱਢਦੇ ਨੇ ਮੱਸੇ ਰੰਗੜ ਦਾ, ਕਿਉਂਕਿ ਇਤਿਹਾਸ ਬੜੇ ਅਗਾਧ ਬੋਧ ਹੈ, ਬਹੁਤੇ ਵਿਸਥਾਰ 'ਚ ਆਪਾਂ ਜਾ ਨਹੀਂ ਸਕਦੇ, ਮਿੰਟ ਇੱਕ ਦੋ ਹੀ ਰਹਿ ਗਏ ਨੇ। ਤੇ ਭਾਈ ਤਾਰੂ ਸਿੰਘ ਦਾ ਵੀ ਉਸ ਦੇ ਵਿੱਚ ਭਗਤ ਨਿਰੰਜਣੀਆ ਜਿਹੜਾ ਜੰਡਿਆਲੇ ਦਾ ਰਹਿਣ ਵਾਲਾ ਸੀ, ਉਹਨੇ ਨਾਮ ਲਿਆ। ਕਹਿੰਦੇ ਭਾਈ ਤਾਰੂ ਸਿੰਘ ਨੂੰ ਫੜੋ, ਉਹ ਸਿੰਘਾਂ ਨੂੰ ਪ੍ਰਸ਼ਾਦਾ ਦੇਣ ਜੰਗਲਾਂ 'ਚ ਜਾਂਦਾ, ਜੇ ਭਾਈ ਤਾਰੂ ਸਿੰਘ ਨੂੰ ਫੜ ਲਓ ਤਾਂ ਮੱਸੇ ਰੰਗੜ ਦੇ ਕਾਤਲ ਵੀ ਫੜੇ ਜਾਣਗੇ। ਸੋ ਜ਼ਕਰੀਆ ਖਾਨ ਦੇ ਕੋਲ ਸ਼ਿਕਾਇਤ ਕੀਤੀ ਤੇ ਜ਼ਕਰੀਆ ਖਾਨ ਦਾ ਜਿਹੜਾ ਉਸ ਵਕਤ ਸੂਬੇਦਾਰ ਸੀ ਮੋਮਨ ਖਾਨ, ਜਿਹੜਾ ਜ਼ਕਰੀਆ ਖਾਨ ਤੋਂ ਬਾਅਦ ਵਿੱਚ ਲਾਹੌਰ ਦਾ ਸੂਬੇਦਾਰ ਬਣਿਆ ਸੀ, ਭਾਈ ਤਾਰੂ ਸਿੰਘ ਨੂੰ ਫੜ ਕੇ ਲਿਆਉਂਦੇ ਨੇ। ਪਿੰਡ ਵਾਲੇ ਕਹਿੰਦੇ ਨੇ, ਸਿੰਘ ਸਾਹਿਬ ਜੇ ਤੁਸੀਂ ਕਹੋ ਤੇ ਲੜ ਕੇ ਤੁਹਾਨੂੰ ਛਡਾ ਲੈਂਦੇ ਆ। ਭਾਈ ਤਾਰੂ ਸਿੰਘ ਕਹਿੰਦੇ ਨਹੀਂ, ਹੁਣ ਤੁਸੀਂ ਲੜ ਲਓਗੇ ਪਰ ਬਹੁਤੇ ਆ ਜਾਣਗੇ, ਪਿੰਡ ਨੂੰ ਤਬਾਹ ਕਰਨਗੇ, ਇਸ ਕਰਕੇ ਮੈਨੂੰ ਇਕੱਲੇ ਨੂੰ ਜਾਣ ਦਿਓ। ਕਹਿੰਦੇ ਪੈਸੇ ਦੇ ਕੇ ਬਚਾ ਲੈਂਦੇ ਆ। ਭਾਈ ਤਾਰੂ ਸਿੰਘ ਕਹਿੰਦੇ ਪੈਸਾ ਕੌਮ ਦਾ, ਕੌਮ ਦੇ ਲੇਖੇ ਲੱਗਣਾ ਚਾਹੀਦਾ, ਜਾਨ ਦੀ ਖਾਤਰ ਪੈਸਾ ਨਹੀਂ ਦੇਣਾ, ਮੈਨੂੰ ਜਾਣ ਦਿਓ। ਇਹ ਕੰਮ ਸਿੰਘਾਂ ਨੇ ਕਦੀ ਨਹੀਂ ਕੀਤਾ। ਸੋ ਭਾਈ ਤਾਰੂ ਸਿੰਘ ਵੀ ਆਖਰ ਚਲੇ ਜਾਂਦੇ ਨੇ, ਉੱਥੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ। ਪ੍ਰੋਫੈਸਰ ਮੋਹਨ ਸਿੰਘ ਦੀ ਕਿਤਾਬ ਪੜ੍ਹੋ, 72 ਕਿਸਮ ਦੇ ਤਸੀਹੇ ਦੇ ਕੇ ਉਸ ਵੇਲੇ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ, 72 ਕਿਸਮ ਦੇ। ਕਹਿੰਦੇ ਨੇ ਸਿੰਘ ਜਦੋਂ ਬਾਣੀ ਪੜ੍ਹਦੇ ਸੀ ਨਾ, ਉਹ ਬਾਣੀ ਸੁਣੀ ਨਹੀਂ ਸੀ ਜਾਂਦੀ, ਵਾਹਿਗੁਰੂ ਦਾ ਜਾਪ ਜ਼ਾਲਮਾਂ ਤੋਂ ਸੁਣਿਆ ਨਹੀਂ ਸੀ ਜਾਂਦਾ। ਤੇ ਫਿਰ ਉਹ ਕੀ ਕਰਦੇ ਸੀ, ਜਿਹੜਾ ਮੋਟਾ ਕਾਲਾ ਲੂਣ ਹੁੰਦਾ ਉਹ ਮੂੰਹ ਦੇ ਵਿੱਚ ਠੋਕ ਦਿੰਦੇ ਸਨ, ਦੰਦ ਟੁੱਟ ਜਾਂਦੇ ਸੀ, ਜ਼ਬਾਨ ਟੁੱਕੀ ਜਾਂਦੀ ਸੀ, ਖੂਨ ਵਗਦਾ ਸੀ। ਪਰ ਸਿੰਘਾਂ ਦੀ ਜ਼ਬਾਨ ਨੂੰ ਬੇਸ਼ੱਕ ਰੋਕਿਆ ਜਾਂਦਾ ਸੀ, ਵੱਢਿਆ ਜਾਂਦਾ, ਟੁੱਕਿਆ ਜਾਂਦਾ ਸੀ, ਪਰ ਉਹਨਾਂ ਦੀ ਅੰਤঃਕਰਨ ਆਤਮਾ ਨੂੰ ਰੋਕ ਨਹੀਂ ਸੀ ਸਕਦੇ। ਅੰਦਰੋਂ ਜੁੜਦੇ ਸੀ, ਸੁਰਤੀ ਕਰਕੇ ਜੁੜੇ ਹੋਏ ਸਿੰਘ ਜਿਹੜੇ ਕਦੇ ਵੀ ਨਹੀਂ ਡੋਲਦੇ ਸੀ।
ਪੜ੍ਹੋ ਇਤਿਹਾਸ, ਪਤਾ ਲੱਗਦਾ ਜਦੋਂ ਪੱਟੀ ਦੀ ਜੇਲ੍ਹ ਵਿੱਚ ਜੀਆ ਖਾਨ ਜਿਹੜੀ ਸੀ, ਉਹ ਜੀਆ ਖਾਨ ਤੋਂ ਜੀਆ ਕੌਰ ਬਣੀ। ਖੰਡੇ ਬਾਟੇ ਦੀ ਪੌਲ ਉਹਨੇ ਛਕੀ ਤੇ ਉਹਦਾ ਨਾਂ ਰੱਖਿਆ ਗਿਆ ਜੀਆ ਕੌਰ। ਜਦੋਂ ਕਹਿੰਦੇ ਨੇ ਉਹ ਪੜ੍ਹਦੀ ਸੀ ਪੰਕਤੀ, ਇਹ ਪੇ ਦਾਤ ਤੇਰੀ ਦਾਤਾਰ, ਇਹ ਪੇ ਦਾਤ ਤੇਰੀ ਦਾਤਾਰ, ਇਕ ਨਾ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਇਹ ਪੰਕਤੀ ਉਹਨੇ ਲਗਾਤਾਰ ਪੜ੍ਹੀ ਜਾਣੀ ਤੇ ਜ਼ਾਲਮਾਂ ਤੋਂ ਸੁਣੀ ਨਹੀਂ ਸੀ ਜਾਂਦੀ। ਕਹਿੰਦੇ ਤਪਦੇ ਹੋਏ ਦੁਪਹਿਰੇ ਵਿੱਚ ਉਹਨਾਂ ਨੇ ਉਹਦੇ ਛੋਟੇ ਜਿਹੇ ਬੱਚੇ ਨੂੰ ਜਿਹੜਾ ਸੀ ਕਾਢਿਆਂ ਦੇ ਭੌਣ ਦੇ ਉੱਤੇ ਧੁੱਪੇ ਸੁੱਟਿਆ। ਬੱਚੇ ਨੂੰ ਕਾਢੇ ਲੜੇ, ਦੰਦੀਆਂ ਵੱਢਣ ਤੇ ਥੱਲੇ ਜ਼ਮੀਨ ਵੀ ਤਪ ਰਹੀ ਤੇ ਬੱਚਾ ਤੜਫੇ, ਪਰ ਉਹ ਮਾਂ ਨਹੀਂ ਡੋਲੀ। ਉਹਨੇ ਫਿਰ ਹੀ ਗੱਲ ਕਹੀ, ਇੱਕ ਨਾ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਜ਼ਾਲਮਾਂ ਨੇ ਦੂਜੇ ਦਿਨ ਬੱਚੇ ਨੂੰ ਉੱਪਰ ਸੁੱਟਿਆ, ਥੱਲੇ ਨੇਜਾ ਡਾਹ ਦਿੱਤਾ। ਫੋਟੋ ਆਪਾਂ ਸਾਰਿਆਂ ਦੇਖੀ ਹੋਣੀ। ਨੇਜਿਆਂ ਦੇ ਵਿੱਚ ਬੱਚਿਆਂ ਨੂੰ ਟੰਗਾਇਆ ਗਿਆ। ਹਾਰ ਜਿਹੜੇ ਸੀ ਟੋਟੇ ਟੋਟੇ ਕਰਕੇ ਲੱਤਾਂ ਬਾਹਾਂ ਦੇ ਪਾਏ ਗਏ, ਪਰ ਨਹੀਂ ਡੋਲੇ ਉਹ ਸਿਦਕਵਾਨ ਸਿੰਘ ਸੂਰਮੇ ਸਿੰਘਣੀਆਂ। ਸੋ ਐਸਾ ਅਗਾਧ ਬੋਧ ਇਤਿਹਾਸ ਹੈ ਸਾਡਾ, ਵਿਰਸਾ ਹੈ ਸਾਡਾ, ਪਛਾਣੀਏ, ਉਸ ਨਾਲ ਜੁੜੀਏ, ਨਿਮਰਤਾ ਦੇ ਨਾਲ ਜੀਵਨ ਦੇ ਚਾਰ ਦਿਹਾੜੇ ਇੱਥੇ ਕੱਟ ਕੇ ਜਾਈਏ। ਪਤਾ ਕੋਈ ਨਹੀਂ ਜੀਵਨ ਦਾ, ਸਵਾਸਾਂ ਦਾ ਇੱਥੇ। ਸੋ ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਹੀ ਕਰਨ, ਮਿਹਰ ਭਰਿਆ ਹੱਥ ਰੱਖ ਕੇ ਸਾਨੂੰ ਸਾਡੇ ਵਿਰਸੇ ਨਾਲ ਜੁੜਨ ਦਾ ਬਲ ਬਖਸ਼ਣ। ਬਹੁਤ ਬਹੁਤ ਧੰਨਵਾਦ ਆਪ ਸਭ ਸਾਧ ਸਾਧ ਸੰਗਤ ਦਾ। ਆਪ ਜੀ ਦੀ ਕਿਰਪਾ ਦੇ ਨਾਲ ਇੱਥੇ ਸੇਵਾ ਜਿਹੜੀ ਉਹ ਚੱਲ ਰਹੀ ਹੈ। ਮਹਾਰਾਜ ਦੀ ਕਿਰਪਾ ਨਾਲ ਇੱਥੇ ਆਏ ਸੀ, ਸ਼ਹੀਦਾਂ ਸਿੰਘਾਂ ਨੇ ਲਿਆਂਦਾ। ਜਿੰਨਾ ਚਿਰ ਰਿਜ਼ਕ ਉਹ ਰੱਖਣਗੇ ਓਨਾ ਚਿਰ ਦਵਾਂਗੇ। ਜਦੋਂ ਅੰਨ ਜਲ ਚੁੱਕਿਆ ਜਾਂਦਾ ਉਦੋਂ ਕੋਈ ਪੁੱਛਦਾ ਨਹੀਂ। ਇਸ ਕਰਕੇ ਕਿਉਂਕਿ ਮਹਾਰਾਜ ਕਹਿੰਦੇ ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਜਿੱਥੇ ਜਿੱਥੇ ਉਹਨੇ ਛੱਟਾ ਦਿੱਤਾ ਉੱਥੇ ਉੱਥੇ ਬੰਦਾ ਪਹੁੰਚ ਜਾਂਦਾ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਨਾਮ ਦੀ ਦਾਤ ਤੇ ਮਨ ਦੀ ਇਕਾਗਰਤਾ ਬਖਸ਼ਣ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਹੈੱਡ ਗ੍ਰੰਥੀ ਸਾਹਿਬ ਸਰਵਣ ਸਿੰਘ ਜੀ, ਜਿਨ੍ਹਾਂ ਕੋਲ ਬਹੁਤ ਇਤਿਹਾਸ ਹੈ, ਪਰ ਸਮੇਂ ਦੀ ਘਾਟ ਕਰਕੇ ਸਮਾਂ ਥੋੜ੍ਹਾ ਦਿੱਤਾ ਗਿਆ, ਖਿਮਾ ਦੇ ਜਾਚਕ ਹਾਂ।